ਡੋਲ ਨਾ ਜਾਇਓ, ਸਮੇਂ ਬੜੇ ਭਿਆਨਕ ਆ ਜਾਣੇ ਨੇ, ਬਚਨ ਤੇ ਪੱਕੇ ਰਹੋ। ਸਮਾਂ ਪਤਾ ਕਿਹੜਾ? ਉਹ ਨੰਗੀ ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ ਵਾਲਾ ਏ। ਨੰਗੀ ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ ਵਾਲਾ ਏ। ਨੰਗੀ ਪੈਰੀ ਤੁਰਨਾ
ਪੈਣਾ, ਜਮਾਨਾ ਬਦਲਣ ਵਾਲਾ ਏ।
ਉਹ ਨੰਗੀ ਪੈਰੀ ਤੁਰਨਾ
ਪੈਣਾ, ਜਮਾਨਾ ਬਦਲਣ ਵਾਲਾ ਏ। ਪੈਰੀ ਤੁਰਨਾ, ਜਮਾਨਾ ਬਦਲਣ ਵਾਲਾ ਏ।
ਉਹ ਨੰਗੀ ਪੈਰੀ ਤੁਰਨਾ ਪੈਣਾ,
ਜਮਾਨਾ ਬਦਲਣ ਵਾਲਾ।
ਉਹ ਨੰਗੀ ਪੈਰੀ ਤੁਰਨਾ ਪੈਣਾ,
ਜਮਾਨਾ ਬਦਲਣ ਵਾਲਾ ਏ।
ਜਮਾਨਾ ਬਦਲਣ ਵਾਲਾ ਏ, ਜਮਾਨਾ ਬਦਲਣ ਵਾਲਾ ਏ,
ਜਮਾਨਾ ਬਦਲਣ ਵਾਲਾ ਏ, ਜਮਾਨਾ ਬਦਲਣ ਵਾਲਾ ਏ।
ਓਏ ਨੰਗੀ ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ ਵਾਲਾ ਏ। ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ ਵਾਲਾ ਏ।
ਨੰਗੀ ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ, ਨੰਗੀ ਪੈਰੀ ਤੁਰਨਾ ਪੈਣਾ, ਜਮਾਨਾ ਬਦਲਣ ਵਾਲਾ ਏ।
ਕਿਉਂਕਿ ਉਹ ਸ਼ਕਤ ਮਾਤਾ ਉਹਨਾਂ ਦਾ ਸਰੂਪ ਮਹਾਰਾਜ ਗਰੀਬ ਨਵਾਜ ਕਿਲੇ ਵਾਲੇ ਸਾਹਿਬ ਦੀ ਕੋਈ ਬਾਂਹ ਨਹੀਂ ਫੜ ਸਕਿਆ, ਇੱਕ ਉਹ ਸੀ ਜਿਹੜੇ ਮਹਾਰਾਜ ਦੀ ਬਾਂਹ ਫੜ ਲੈਂਦੇ। ਸੰਗਤ ਜੀ, ਐਡੀ ਸ਼ਕਤ ਉਹਨਾਂ ਦੇ ਬਚਨ ਨੇ। ਉਹ ਕਿਤੇ ਹੰਕਾਰ ਨਾ ਕਰਿਓ, ਕਿਤੇ ਆਪਣੀ ਮਾਇਆ ਦਾ, ਕਿਤੇ ਆਪਣੇ ਧਨ ਦੌਲਤ, ਇਹਨਾਂ ਚੀਜ਼ਾਂ ਦਾ ਹੰਕਾਰ ਨਾ ਕਰਿਓ। ਜ਼ਮਾਨਾ ਬਦਲਣ ਵਾਲਾ, ਸਭ ਨੂੰ ਹੀ ਨੰਗੇ ਪੈਰੀ ਤੁਰਨਾ ਪੈਣਾ ਹੈ। ਉਹ ਸਮਾਂ ਆ ਜਾਣਾ, ਇਹ ਧਰੇ ਧਰਾਏ ਹੀ ਰਹਿ ਜਾਣੇ ਨੇ। ਸੰਗਤ ਜੀ, ਬਚਨ ਮੰਨੀਏ, ਕਿਉਂਕਿ ਮਹਾਰਾਜ ਦਾ ਇਹ ਫਰਮਾਨ ਹੈ ਗੁਰਬਾਣੀ ਦੇ ਵਿੱਚ। ਮਹਾਰਾਜ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ। ਕਿਹੜੀ? ਕਹਿੰਦੇ ਨੇ ਸੇਵਾ ਤੁਸੀਂ ਕਰਦੇ ਹੋ, ਪਰ ਸਫਲ ਕਿਹੜੀ ਹੁੰਦੀ ਏ? ਸਾ ਸੇਵਾ ਕੀਤੀ ਸਫਲ ਹੈ, ਜੇ ਸਤਿਗੁਰ ਕਾ ਮਨ ਮੰਨੇ।
ਸਤਿਕਾਰਯੋਗ ਸਾਧ ਸੰਗਤ ਜੀਓ, ਹੁਣੇ ਪੜ੍ਹ ਰਹੇ ਸਨ, ਜ਼ਮਾਨਾ ਬਦਲਣ ਵਾਲਾ ਹੈ, ਪੈਦਲ ਟੁਰਨਾ ਪੈਣਾ। ਬਿਲਕੁਲ ਠੀਕ ਹੈ, ਸਮੇਂ ਦੀ ਉਹ ਖੇਡ ਬਣਦੀ ਪਈ ਹੈ। ਗਰੀਬ ਨਵਾਜ ਕਿਲੇ ਵਾਲੇ ਪਾਤਸ਼ਾਹ ਦਾ ਬਚਨ ਹੈ। ਇੱਥੇ ਇਸੇ ਸਥਾਨ ਤੇ ਲੰਗਰ ਦੇ ਵਿੱਚ ਇੱਕ ਬਾਰੀ ਹੈ। ਮਹਾਰਾਜ ਕਹਿੰਦੇ ਨੇ ਕਿਸੇ ਨੂੰ ਖਾਣ ਨੂੰ ਟੁੱਕਰ ਨਹੀਂ ਲੱਭਣਾ, ਗਰਾਹੀ ਨਹੀਂ ਲੱਭਣੀ।
ਆਹਾ।
ਇਸ ਬਾਰੀ ਰਸਤੇ ਅੱਧਾ ਅੱਧਾ ਪ੍ਰਸਾਦਾ ਵਗਾ ਵਗਾ ਕੇ ਸੁੱਟਣਾ ਪੈਣਾ, ਜਿਹਦੇ ਹੱਥ ਆ ਜਾਵੇ ਆ ਜਾਵੇ।
ਆਏ ਹਾਏ,
ਉਹ ਸਮਾਂ ਬਣਦਾ ਪਿਆ ਤੇ ਉਹ ਸਮਾਂ ਹੈ ਮਾਲਕ ਦੇ ਹੱਥ। ਕਿਲੇ ਵਾਲਾ ਜੋ ਚਾਹੇ ਨਾ, ਉਹਨੂੰ ਕੋਈ ਮੁੱਲ ਦੇਣਾ ਪੈਣਾ। ਖਿਨ ਮੈਂ ਔਰ ਖਿਨੇ ਮੈਂ ਔਰ ਅਚਰਜ ਚਲ ਤੁਮਾਰੇ। ਉਹ ਗੱਲ ਠੀਕ ਹੈ, ਪੈਦਲ ਟੁਰਨਾ ਪੈਣਾ ਹੈ, ਪਰ ਜਿਹੜੇ ਉਹਦੇ ਚਰਨੀ ਲੱਗ ਗਏ ਨੇ, ਜਿਨ੍ਹਾਂ ਨੇ ਰਹਿਤ ਮਰਿਆਦਾ ਰੱਖ ਲਈ ਏ, ਜਿਨ੍ਹਾਂ ਦੇ ਕੋਲ ਆਸਣ ਨੇ, ਉਹਨਾਂ ਦਾ ਹੀ ਬਚਨ ਹੈ ਕਿ ਉਹਨਾਂ ਨੂੰ ਪੈਦਲ ਨਹੀਂ ਟੁਰਨਾ ਪੈਣਾ, ਉਹ ਉਡਾਰੀਆਂ ਲਾਣਗੇ। ਇਹ ਆਸਣ ਜਿੱਥੇ ਆਖਣਗੇ ਨਾ, ਉੱਥੇ ਉਡਾ ਕੇ ਲੈ ਜਾਣਗੇ। ਤੇ ਇਸ ਜਗ੍ਹਾ ਦਾ ਨਾਂ ਜਿਹੜਾ ਢਕਾਣਸੂ ਸਾਹਿਬ ਹੈ ਨਾ, ਮਹਾਰਾਜ ਕਹਿੰਦੇ ਨੇ ਉਹ ਸਮਾਂ ਜਦੋਂ ਆਉਣਾ ਹੈ ਨਾ, ਜਾਣਾ ਤੇ ਸਾਰਿਆਂ ਨੂੰ ਪਹਾੜਾਂ ਵੱਲ ਜਾਣਾ ਪੈਣਾ ਵੇ, ਪਰ ਸੰਗਤ ਦਾ ਝੁਕਾਅ, ਸੰਗਤ ਦਾ ਇਕੱਠ ਪਹਿਲਾਂ ਇੱਥੇ ਹੋਣਾ ਵੇ। ਇੱਥੋਂ ਸੰਗਤ ਨੇ ਅਗਾਂਹ ਪਹਾੜਾਂ ਨੂੰ, ਮੰਡੀ ਬੈਜਨਾਥ ਜਿਹੜੇ ਮਹਾਰਾਜ ਨੇ ਆਪ ਉਹ ਸਥਾਨ ਨਿਵਾਜੇ ਨੇ,
ਵਾਹ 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 ਵਾਹ
ਉਧਰ ਜਾਣਾ ਪੈਣਾ ਹੈ। ਤਗੜੇ ਹੋ ਕੇ ਰਹਿਤ ਮਰਿਆਦਾ ਰੱਖੀਏ, ਜਿੱਥੇ ਲੋਕਾਂ ਨੂੰ ਗਰਾਈ ਗਰਾਈ ਪਿੱਛੇ ਤਰਸਣਾ ਪੈਣਾ ਹੈ। ਸਾਹਿਬ ਕਹਿੰਦੇ ਨੇ ਤੁਹਾਡੇ ਗੜਵਿਆਂ ਦੇ ਵਿੱਚੋਂ ਤੁਹਾਡੇ ਮਨ ਮਰਜ਼ੀ ਦੇ ਪੱਕੇ ਪਕਾਏ ਪਦਾਰਥ ਤੁਹਾਨੂੰ ਮਿਲਣਗੇ। ਸੋ ਗੁਰੂ ਕੇ ਚਰਨਾਂ ਤੇ ਨਾਲ ਜੁੜੀਏ, ਗੁਰੂ ਕੀ ਮਰਿਆਦਾ ਨਾਲ ਜੁੜੀਏ ਤੇ ਗੁਰੂ ਤੇ ਭਰੋਸਾ ਰੱਖੀਏ, ਤੇ ਫਿਰ ਗੁਰੂ ਸਦਾ ਅੰਗ ਸੰਗ।
ਵਾਹ, ਬਲਿਹਾਰ। ਮਹਾਰਾਜ ਦਾ ਬਚਨ ਹੀ ਵੱਡਾ। ਆਓ, ਕਿਲੇ ਵਾਲੇ ਨੇ ਨਿਆਰਾ ਹੁਣ ਖੇਲ ਕਰਨਾ, ਕਿਲੇ ਵਾਲੇ ਨੇ ਨਿਆਰਾ ਹੁਣ ਖੇਲ ਕਰਨਾ,
ਕਿਲੇ ਵਾਲੇ ਨੇ ਨਿਆਰਾ ਹੁਣ
ਖੇਲ ਕਰਨਾ।
ਕਿਲੇ ਵਾਲੇ ਨੇ ਨਿਆਰਾ ਹੁਣ ਖੇਲ ਕਰਨਾ।
ਚੌਵਾਂ ਜੁਗਾਂ ਦਿਆਂ ਵਿਛੜਿਆਂ ਦਾ ਮੇਲ ਕਰਨਾ, ਦਿਆਂ ਵਿਛੜਿਆਂ ਦਾ
ਮੇਲ ਕਰਨਾ।
ਚੌਵਾਂ ਜੁਗਾਂ ਦਿਆਂ ਵਿਛੜਿਆਂ ਦਾ ਮੇਲ ਕਰਨਾ।
ਵਾਹ ਵਾਹ।
ਚੌਂ ਜੁਗਾਂ ਦੇ ਵਿਛੜਿਆਂ ਦਾ ਮੇਲ ਕਰਨਾ।
ਕਿਲੇ ਵਾਲੇ ਨੇ ਨਿਆਰਾ ਹੁਣ ਖੇਲ ਕਰਨਾ, ਵਾਲੇ ਨੇ ਨਿਆਰਾ ਹੁਣ
ਕਰਨਾ।
ਵਾਲੇ ਨੇ
ਨਿਆਰਾ ਹੁਣ ਕਰ।
ਖੇਲ
ਸਤਿਗੁਰ ਜੀ ਤੇਰਿਆਂ, ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆਂ
ਦੀਦਾਰਿਆਂ ਦੀ ਸਤਿਗੁਰ ਜੀ ਤੇਰਿਆਂ ਜਿੰਦ ਡੁੱਬਦੀ ਜਾਂਦੀ ਨੂੰ ਜੀ, ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਲੋੜ ਹੈ। ਦੀਦਾਰਿਆਂ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ
ਜਾਂਦੀ ਨੂੰ।
ਸਾਰੇ ਬੋਲੋ।
ਨਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆ
ਦੀਦਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ
ਕਿਨਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ
ਕਿਨਾਰਿਆਂ ਦੀ ਲੋੜ ਹੈ।
ਸਤਿਗੁਰ ਜੀ ਤੇਰਿਆ
ਦੀਦਾਰਿਆਂ ਦੀ ਲੋੜ ਹੈ।
ਕਿਲੇ ਵਾਲਿਆ ਤੇਰਿਆ।
ਦੀ।